ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ Punjabi rooh ਚੈਨਲ ਦੇ ਉੱਤੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਾਉਲੀ ਦੀਆਂ ਪਿੰਨੀਆਂ। ਜੀ ਹਾਂਜੀ, ਬਾਉਲੀ ਦੀਆਂ ਪਿੰਨੀਆਂ ਲੈ ਕੇ ਆਏ ਹਾਂ ਆਪਾਂ, ਜਿਹੜੀਆਂ ਕਿ ਮੱਝ ਦੇ, ਗਾਂ ਦੇ ਪਹਿਲੇ ਦੁੱਧ ਤੋਂ ਆਪਾਂ ਤਿਆਰ ਕੀਤੀਆਂ। ਅੱਜ ਸਾਡੀ ਮੱਝ ਸੂਈ ਸੀ ਤੇ ਅਸੀਂ ਆਖਿਆ ਵੀ ਪਹਿਲੇ ਦੁੱਧ ਤੋਂ ਆਪਾਂ ਬਹੁਤ ਹੀ ਜਿਹੜੀਆਂ ਆਪਣੇ ਸਰੀਰ ਵਾਸਤੇ ਹੈਲਥੀ ਹੁੰਦੀ ਆ ਬਾਉਲੀ, ਵੱਡੇ ਛੋਟੇ ਆਪਾਂ ਸਾਰੇ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਗੁਣਾਕਾਰੀ ਬਹੁਤ ਹੁੰਦੀ ਆ, ਹਨਾ। ਤੇ ਚਲੋ ਜੀ, ਫਿਰ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹਾਂਜੀ, ਆਪਾਂ ਬਾਉਲੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਜੀ ਪਹਿਲਾਂ ਇੱਕ ਭਾਰੇ ਤਲੇ ਦੀ ਨਾ ਕੜਾਹੀ ਲਵਾਂਗੇ, ਠੀਕ ਹੈ ਜੀ, ਉਹ ਭਾਰੀ ਹੋਣੀ ਚਾਹੀਦੀ ਆ। ਤੇ ਫਿਰ ਇਹਨੂੰ ਮੈਂ ਥੋੜਾ ਜਿਹਾ ਗਿੱਲਾ ਵੀ ਕਰ ਲਿਆ, ਹਨਾ, ਧੋ ਵੀ ਲਿਆ ਤੇ ਨਾਲੇ ਇਹ ਗਿੱਲੀ ਆਪਾਂ ਉੱਤੇ ਰੱਖ ਲੈਣੀ ਆ, ਤਾਂ ਕਿ ਫਿਰ ਜਿਹੜਾ ਵੀ ਬਾਉਲੀ ਆਪਣੀ ਉਹ ਨਾਲ ਨਾ ਲੱਗੇ ਬਹੁਤੀ ਜ਼ਿਆਦੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਬਾਉਲੀ ਵਾਲਾ ਦੁੱਧ। ਵਾਹਿਗੁਰੂ ਸੱਚਾ ਪਾਤਸ਼ਾਹ ਗੁਰੂ ਰਾਮਦਾਸ ਜੀ, ਧੰਨ ਗੁਰੂ ਨਾਨਕ। ਇਹ ਫਸਟ ਦੁੱਧ ਆ ਜੀ ਮੱਝ ਦਾ, ਤੇ ਇਹ ਆਏਂ ਆ ਵੀ ਆਪਾਂ ਕੋਈ ਗੱਲ ਨਹੀਂ, ਆਪਾਂ ਕਈ ਵਾਰੀ ਦੂਜੇ ਡੰਗ ਦਾ ਹੁੰਦਾ ਹਨਾ, ਉਹਦੀ ਵੀ ਬਣਾ ਸਕਦੇ ਆ। ਦੂਜੇ ਡੰਗ ਦੇ ਦੁੱਧ ਦੀ ਵੀ ਇਹ ਬਣ ਜਾਂਦੀ ਆ, ਪਰ ਆਪਣੇ ਕੋਲੇ ਇਹ ਫਸਟ ਡੰਗ ਦਾ ਹੀ ਆ। ਤੇ ਆਪਾਂ ਨਾ ਇਹਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ। ਇਹਦੇ ਵਿੱਚੋਂ ਆਪਾਂ ਜਿਹੜੀ ਆਪਣੇ ਕੋਲੇ ਖੁਰਚਣਾ ਹੈ ਜਾਂ ਕੜਛੀ ਆ ਨਾ, ਇਹ ਆਪਾਂ ਬਿਲਕੁਲ ਵੀ ਬੰਦ ਨਹੀਂ ਕਰਨੀ ਮਾਰਨੀ। ਤੇ ਫਿਰ ਇਹ ਨਾ ਇਹ ਗਾੜ੍ਹਾ ਹੋਣ ਕਰਕੇ ਆਪਣਾ ਬੌਲਾ ਜਿਹੜਾ ਹੁੰਦਾ ਇਹ ਦੁੱਧ ਬਾਉਲੀ ਵਾਲਾ ਫਸਟ ਦੁੱਧ, ਤੇ ਇਹ ਥੱਲੇ ਲੱਗ ਜਾਂਦਾ ਬਹੁਤ ਛੇਤੀ। ਇਸ ਕਰਕੇ ਆਪਾਂ ਇਹਨੂੰ ਨਾ ਲਗਾਤਾਰ ਹੀ ਹਿਲਾਉਂਦੇ ਰਵਾਂਗੇ। ਤੇ ਇਹ ਬਹੁਤ ਹੀ ਜ਼ਿਆਦਾ ਇਹਨੇ ਸੰਘਣਾ, ਬਹੁਤ ਜ਼ਿਆਦਾ ਛੇਤੀ ਇਹਨੇ ਸੰਘਣਾ ਹੋ ਜਾਣਾ। 10 ਮਿੰਟ ਦੇ ਵੇਖੋ ਜੀ, ਆਪਣਾ ਜਿਹੜਾ ਦੁੱਧ ਇਸ ਕੰਡੀਸ਼ਨ ਦੇ ਵਿੱਚ ਆ ਗਿਆ। ਤੇ ਇਹਨੇ ਹਜੇ ਹੁਣ ਤਾਂ ਇਹ ਇਸ ਤਰ੍ਹਾਂ ਨਾ, ਹੁਣ ਇਹਨੇ ਪਾਣੀ ਛੱਡਣਾ ਸਟਾਰਟ ਕਰ ਦੇਣਾ। ਹਾਂਜੀ, 15 ਕੁ ਮਿੰਟਾਂ ਬਾਅਦ ਜੀ ਆਪਣਾ ਜਿਹੜਾ ਦੁੱਧ ਆ, ਦੇਖੋ ਇਹਨੇ ਪਾਣੀ ਆ ਜਿਹੜਾ ਉਹ ਛੱਡਣਾ ਹਨਾ ਸਟਾਰਟ ਕੀਤਾ ਵਾ। ਤੇ ਦੇਖੋ ਆਹ ਵੀ ਬੁਲਬੁਲੀਆਂ ਜਿਹੀਆਂ ਬਣਦੀਆਂ ਵਿੱਚ ਪਾਣੀ ਦੇ ਨਾਲ, ਪਰ ਆਪਾਂ ਇਹਨੂੰ ਨਾ ਸੁਕਾ ਲੈਣਾ ਪਾਣੀ ਨੂੰ, ਇਹਦੇ ਵਿੱਚ ਪਾਣੀ ਨਹੀਂ ਆਪਾਂ ਰਹਿਣ ਦੇਣਾ ਤੇ ਇਹਨੂੰ ਸੁਕਾ ਲੈਣਾ ਆਪਾਂ। ਹਜੇ ਆਪਾਂ ਨੂੰ ਟਾਈਮ ਹੋਰ ਲੱਗੂਗਾ। ਦੇਖੋ ਜੀ, ਆਪਣੀ ਜਿਹੜਾ ਪਾਣੀ ਆ ਨਾ ਆਪਣਾ, ਇਹ ਦੁੱਧ ਦੇ ਵਿੱਚੋਂ, ਬਾਉਲੀ ਦੇ ਵਿੱਚੋਂ ਬਿਲਕੁਲ ਹੀ ਆਪਾਂ ਸੁਕਾ ਲਿਆ। ਦੇਖੋ, ਮਿੱਠਾ ਨਹੀਂ ਆਪਾਂ ਇਹਦੇ ਵਿੱਚ ਪਾਇਆ ਹਜੇ, ਤੇ ਪਾਣੀ ਆ ਜਿਹੜਾ ਆਪਣਾ ਉਹ ਦੇਖੋ ਤੁਸੀਂ ਬਿਲਕੁਲ ਸੁੱਕ ਗਿਆ। ਐਂ ਕਰਕੇ ਦੇਖਿਓ ਤੁਸੀਂ, ਜਦੋਂ ਆਪਾਂ ਐਂ ਮਾਰਦੇ ਨਾ ਖੁਰਚਣਾ, ਤੇ ਬਿਲਕੁਲ ਵੀ ਪਾਣੀ ਨਹੀਂ ਹੈ ਵਿੱਚ, ਤੇ ਜਿਹੜਾ ਇਹਨੇ ਘਿਓ ਆ ਛੱਡਣਾ ਸਟਾਰਟ ਕਰਤਾ, ਤੇ ਪਾਣੀ ਆਪਣਾ ਬਿਲਕੁਲ ਹੀ ਲਓ ਜੀ ਸੁੱਕ ਗਿਆ। ਠੀਕ ਹੈ ਜੀ, ਹੁਣ ਆਪਾਂ ਗੈਸ ਨਾ ਬੰਦ ਕਰ ਦਿਆਂਗੇ। ਲਓ ਜੀ, ਮੈਂ ਗੈਸ ਬੰਦ ਕਰਤਾ। ਹੁਣ ਕੜਾਹੀ ਹੈ ਜਿਹੜੀ ਇਹ ਆਪਣੀ ਗਰਮ ਆ ਹਾਲੇ, ਤੇ ਥੱਲੇ ਨਾ ਲੱਗ ਜੇ ਨਾ ਆਪਣੀ ਬਾਉਲੀ, ਤੇ ਇਹਨੂੰ ਆਪਾਂ ਨਾ ਹਿਲਾਉਂਦੇ ਰਵਾਂਗੇ 1-1.5 ਮਿੰਟ। ਉਦੋਂ ਬਾਅਦ ਦੇ ਵਿੱਚ ਆਪਾਂ ਪਰਾਤ ਦੇ ਵਿੱਚ ਇਹਨੂੰ ਕੱਢ ਦੇਣਾ ਏ, ਤੇ ਕੱਢ ਕੇ ਇਹਨੂੰ ਪਰਾਤ ਦੇ ਵਿੱਚ ਖਿਲਾਰ ਕੇ ਨਾ ਤੇ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਹਜੇ ਠੰਡਾ ਕਰਨਾ ਏ।
ਲਓ ਜੀ, ਆਪਾਂ ਨਾ ਪਰਾਤ ਦੇ ਵਿੱਚ ਜਿਹੜੀ ਇਹ ਬੌਲੀ ਆ ਕੱਢਤੀ ਹੈ ਤਾਂ ਕਿ ਇਹ ਛੇਤੀ ਠਰ ਜਾਵੇ ਤੇ 10-15 ਮਿੰਟਾਂ ਦੇ ਵਿੱਚ, 20 ਦੇ ਵਿੱਚ ਠਰ ਜੂ ਇਹ। ਤੇ ਤੁਸੀਂ ਦੇਖੋ ਵੀ ਪਾਣੀ ਇਹਦੇ ਵਿੱਚ ਬਿਲਕੁਲ ਨਹੀਂਗਾ। ਦੇਖੋ ਤੁਸੀਂ ਡਿੱਗਣ ਦੇ ਵਿੱਚੋਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਨਾ, ਕੱਲਾ ਕੱਲਾ ਇਹਦਾ ਦਾਣਾ ਜਿਹੜਾ ਪਿਆ ਏ। ਇਸ ਤਰ੍ਹਾਂ ਹੀ ਮੋਟਾ ਜਿਹਾ ਦਾਣਾ ਹੁੰਦਾ ਨਾ ਇਹਦੇ ਵਿੱਚ, ਤਾਂ ਕਰਕੇ ਆਪਾਂ ਮਿਕਸੀ ਦੇ ਵਿੱਚ ਪੀਹ ਕੇ ਇਹਨੂੰ ਦਾਣੇਦਾਰ ਜਿਹੀ ਬਣਾ ਲੈਣਾ। ਤੇ ਮਿਕਸੀ ਦੇ ਵਿੱਚ ਬਿਲਕੁਲ ਇਹਨੂੰ ਟਾਈਮ ਨਹੀਂ ਲੱਗਣਾ, 3-4 ਸੈਕਿੰਡ ਦੇ ਵਿੱਚ ਹੀ ਜਦੋਂ ਆਪਾਂ ਜੱਗ ਦੇ ਵਿੱਚ ਪਾਵਾਂਗੇ, ਇਹ ਬਣ ਕੇ ਵਧੀਆ ਪਾਊਡਰ ਜਿਹਾ ਤਿਆਰ ਹੋ ਜਾਣਾ ਏ। ਦੇਖੋ ਜੀ, ਆਪਾਂ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਇਹਨੂੰ ਇੱਕ ਦਾਣੇਦਾਰ ਜਿਹੀ ਚੀਜ਼ ਬਣਾ ਲੈਣੀ, ਪੀਹ ਲੈਣਾ ਇਹਨੂੰ। ਆਹ ਦੇਖੋ, ਵਿੱਚ ਇਹਦੇ ਆਏਂ ਮੋਟੇ ਜਿਹੇ ਹੁੰਦੇ ਆ ਨਾ ਡਲੇ ਜਿਹੇ ਬੌਲੀ ਦੇ ਵਿੱਚ, ਤੇ ਇਹ ਜਿਹੜੀ ਜਦੋਂ ਆਪਾਂ ਮਿਕਸੀ 'ਚ ਪਾਵਾਂਗੇ ਇਹਨੂੰ ਤੇ ਵਧੀਆ ਇਹ ਪੀਸਿਆ ਜਾਣਾ। ਇਹ ਨਾ ਮਿਕਸੀ ਦੇ ਵਿੱਚ ਪੀਹਣਾ ਇਹਨੂੰ ਕੋਈ ਔਖਾ ਨਹੀਂਗਾ। ਇਹਨੇ 4-5 ਸੈਕਿੰਡ ਵਿੱਚ ਹੀ ਤੇ ਇਹਨੇ ਵਧੀਆ ਇੱਕ ਦਾਣੇਦਾਰ ਜਿਹੀ ਚੀਜ਼ ਆ ਉਹ ਬਣ ਜਾਣੀ ਆ। ਚਲੋ ਜੀ, ਫਿਰ ਪੀਹਨੇ ਆ ਆਪਾਂ। ਲਓ ਜੀ, ਇਸ ਤਰ੍ਹਾਂ ਆਪਣੀ ਚੀਜ਼ ਆ ਜਿਹੜੀ ਇਹ ਬਣ ਕੇ ਤਿਆਰ ਹੋ ਗਈ ਆ। ਦੇਖੋ ਤੁਸੀਂ, ਕੋਈ ਵੀ ਨਹੀਂ ਇਹਦੇ ਵਿੱਚ ਚੀਜ਼ ਐਂ ਡਲਾ ਜਿਹਾ ਰਿਹਾ ਕੋਈ, ਦਾਣੇਦਾਰ ਜਿਹੀ ਬਣ ਗਈ ਨਾ। ਲਓ ਜੀ। ਦੇਖੋ ਜੀ, ਹੁਣ ਆਪਾਂ ਜਿਹੜਾ ਸਮਾਨ ਆ ਉਹ ਲਿਆ, ਆਪਾਂ ਜਿਹੜੀ ਬੌਲੀ ਆ ਦੋ ਕੌਲੀਆਂ ਲੈ ਲਈਆਂ, ਇਹਨੂੰ ਪੀਹ ਲਿਆ। ਜਿੰਨੀ ਬੌਲੀ ਆ ਓਦੂੰ ਅੱਧਾ ਆਪਾਂ ਵੇਸਣ ਲੈਣਾ ਤੇ ਓਦੂੰ ਜਿਵੇਂ ਥੋੜ੍ਹੀ ਜਿਹੀ ਘੱਟ ਆਪਾਂ ਖੰਡ ਲਵਾਂਗੇ, ਠੀਕ ਆ ਜੀ। ਭਰ ਕੇ ਨਹੀਂ ਕੌਲੀ ਆਪਾਂ ਖੰਡ ਦੀ ਲੈਣੀ, ਆਪਾਂ ਅੱਧੀ ਤੋਂ ਥੋੜ੍ਹੀ ਜਿਹੀ ਉੱਤੇ ਰੱਖੀ ਆ, ਬਸ ਪੌਣੀ ਜਿਹੀ ਕੌਲੀ ਆਪਾਂ ਲਵਾਂਗੇ। ਤੇ ਜਿੰਨਾ ਵੇਸਣ ਆ ਓਦੂੰ ਅੱਧਾ ਆਪਾਂ ਜਿਹੜਾ ਇਹ ਘਿਓ ਲੈਣਾ ਏ, ਦੇਸੀ ਘਿਓ ਲਿਆ ਏ ਮੈਂ, ਇਹਦੂੰ ਅੱਧਾ ਲਿਆ ਵੇਸਣ ਤੋਂ, ਯਾਨੀ ਜਿੰਨਾ ਵੇਸਣ ਆ ਓਦੂੰ ਅੱਧਾ ਆਪਾਂ ਦੇਸੀ ਘਿਓ ਲੈਣਾ। ਤੇ ਜਿੰਨੀ ਖੰਡ ਆ ਓਦੂੰ ਅੱਧਾ ਜਿਹੜਾ ਆਪਾਂ ਪਾਣੀ ਲੈਣਾ, ਯਾਨੀ ਕਿ ਪੌਣੀ ਕੁ ਕੌਲੀ ਆਪਣੀ ਖੰਡ ਦੀ ਆ ਤੇ ਓਦੂੰ ਅੱਧਾ ਮੈਂ ਜਿਹੜਾ ਇਹ ਪਾਣੀ ਲੈ ਲਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜੀ ਜਿਹੜੀ ਚਾਸਨੀ ਆ ਇਹਦੀ ਉਹ ਤਿਆਰ ਕਰਾਂਗੇ ਜੀ। ਆਹ ਜਿਹੜਾ ਆਪਾਂ ਪਾਣੀ ਲਿਆ ਸੀ ਨਾ, ਇਹ ਆਪਾਂ ਵਿੱਚ ਪਾ ਲਿਆ ਤੇ ਜਿਹੜੀ ਹੁਣ ਆਪਾਂ ਖੰਡ ਲਈ ਸੀ ਇਹ ਵੀ ਪਾ ਲਈ ਆ। ਤੇ ਆਪਾਂ ਨਾ ਇੱਕ ਚਾਸਨੀ, ਇੱਕ ਤਾਰ ਦੀ ਆਪਾਂ ਜਿਹੜੀ ਚਾਸਨੀ ਆ ਉਹ ਬਣਾ ਕੇ ਤਿਆਰ ਕਰਨੀ ਆ। ਹਾਂਜੀ, ਆਪਾਂ ਹੁਣ ਇਹਦੀ ਚਾਸਨੀ ਹੈ ਜਿਹੜੀ ਉਹ ਚੈੱਕ ਕਰਦੇ ਆਂ ਤੇ ਵੀ ਇੱਕ ਤਾਰ ਦੀ ਬਣੀ ਆ। ਮਾੜੀ ਜਿਹੀ ਤੱਤੀ ਆ, ਵੇਖੋ ਤੁਸੀਂ, ਜਿਵੇਂ ਜਿਵੇਂ ਠੰਡੀ ਹੁੰਦੀ ਹੈ ਤਾਰ ਇਹਦੀ ਜਿਹੜੀ ਨਿਕਲਦੀ ਹੈ। ਤੇ ਹੁਣ ਆਪਾਂ ਗੈਸ ਆ ਜਿਹੜਾ ਉਹ ਬੰਦ ਕਰ ਦਿੰਦੇ ਆਂ। ਤੇ ਹੁਣ ਆਪਾਂ ਜਿਹੜਾ ਵੇਸਣ ਆ ਨਾ ਉਹ ਭੁੰਨਦੇ ਆਂ। ਲਓ ਜੀ, ਲਓ ਜੀ, ਹੁਣ ਆਪਾਂ ਨਾ ਵੇਸਣ ਭੁੰਨਦੇ ਆਂ ਤੇ ਜਿਹੜਾ ਆਪਾਂ ਘਿਓ ਲਿਆ ਸੀ ਨਾ ਉਹ ਵਿੱਚ ਪਾ ਦਿੰਦੇ ਆਂ। ਜਿਵੇਂ ਸੋਡਾ ਹੈਗਾ ਆਪਣਾ, ਜਿੰਨਾ ਵੇਸਣ ਆ ਜੀ ਓਦੂੰ ਅੱਧਾ ਘਿਓ ਲੈ ਲਿਓ, ਠੀਕ ਆ ਜੀ।
ਤੇ ਜਿੰਨੀ ਬੌਲੀ ਆ ਉਦੋਂ ਅੱਧਾ ਵੇਸਣ ਲੈ ਲੈਣਾ। ਮਾੜਾ ਜਿਹਾ ਗਰਮ ਕਰ ਲਈਏ ਆਪਾਂ ਘਿਓ ਨੂੰ ਤੇ ਫੇਰ ਆਪਾਂ ਵਿੱਚ ਪਾਉਣੇ ਆ ਵੇਸਣ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਵੇਸਣ ਪਾ ਦਿਆਂਗੇ। ਇਹ ਤਾਂ ਇੰਨੀਆਂ ਵਧੀਆ ਪਿੰਨੀਆਂ ਬਣਦੀਆਂ ਜੀ, ਕਿਉਂਕਿ ਬੌਲੀ ਦੇ ਵਿੱਚ ਨਾ ਗੁਣ ਬਹੁਤ ਹੁੰਦੇ ਆ ਹਨਾ, ਬਹੁਤ ਹੀ ਜ਼ਿਆਦੇ ਵੀ ਆਪਾਂ ਨੂੰ ਦੱਸਦੇ ਹੁੰਦੇ ਆ ਵੀ ਤਾਕਤ ਬਹੁਤ ਜ਼ਿਆਦੇ ਹੁੰਦੀ ਆ ਪਹਿਲੇ ਦੁੱਧ ਦੇ ਵਿੱਚ। ਤੇ ਇਹ ਤਾਂ ਬਹੁਤ ਹੀ ਗੁਣਾਕਾਰੀ ਚੀਜ਼ ਆ ਜਿਹੜੀ ਆਪਣੀ ਬਣ ਕੇ ਤਿਆਰ ਹੁੰਦੀ ਆ। ਤੇ ਅੱਗੇ ਆਏਂ ਸੀ ਵੀ ਥੋੜਾ ਜਿਹਾ ਢੰਗ ਹੋਰ ਹੁੰਦਾ ਸੀ ਬਣਾਉਣ ਦਾ ਬੌਲੀ ਨੂੰ, ਹੁਣ ਥੋੜਾ ਜਿਹਾ ਹੋਰ ਹਿਸਾਬ ਨਾਲ ਬਣਾਉਂਦੇ ਆ। ਜਿਵੇਂ ਹੁਣ ਅੱਜ ਆਪਾਂ ਪਿੰਨੀਆਂ ਬਣਾਵਾਂਗੇ, ਫਿਰ ਆਪਾਂ ਇਹਦੀ ਜਿਹੜੀ ਬਰਫੀ ਆ ਉਹ ਵੀ ਬਣਾਵਾਂਗੇ ਆਪਾਂ ਬੌਲੀ ਦੀ, ਉਹ ਵੀ ਆਪਾਂ ਬਣਾਉਣੀ ਦੂਜੇ ਡੰਗ ਦੇ ਦੁੱਧ ਦੀ ਆਪਾਂ ਬਰਫੀ ਬਣਾ ਲਾਂਗੇ। ਲਓ ਜੀ, ਜਿਹੜਾ ਵੇਸਣ ਆ ਉਹ ਆਪਣਾ ਵਧੀਆ ਘਿਓ ਛੱਡਦਾ ਹੁੰਦਾ ਜੀ ਤੇ ਵਧੀਆ ਵਾਸ਼ਨਾ ਜਿਹੜੀ ਇਹਦੀ ਖੁਸ਼ਬੂ ਜੀ ਨਾ ਵਧੀਆ ਆਈ ਜਾਂਦੀ ਹੈ। ਤੇ 2-2.5 ਮਿੰਟ ਆਪਾਂ ਹੋਰ ਭੁੰਨਾਂਗੇ ਇਹਨੂੰ। ਲਓ ਜੀ, ਵੇਸਣ ਆਪਣਾ ਭੁੰਨਿਆ ਗਿਆ ਤੇ ਆਪਾਂ ਨਾ ਜਮਾ ਬਿਲਕੁਲ ਇਹਦਾ ਸੇਕ ਆ ਜਿਹੜਾ ਘੱਟ ਕਰ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਬੌਲੀ ਆ ਨਾ ਉਹ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਆਪਾਂ ਵਿੱਚ ਮਿਕਸ ਕਰ ਲੈਣਾ। ਭਾਵੇਂ ਆਪਾਂ ਬਿੰਦ ਝੱਟ ਇਹਨੂੰ ਬੰਦ ਹੀ ਕਰ ਦਈਏ ਗੈਸ ਨੂੰ, ਕਿਉਂਕਿ ਫਿਰ ਬੌਲੀ ਥੱਲੇ ਲੱਗਦੀ ਹੈ ਨਾ। ਮੈਂ ਬੰਦ ਕਰਤਾ ਗੈਸ ਤੇ ਦੋਨੇ ਕੌਲੀਆਂ ਬੌਲੀ ਦੀਆਂ ਜਿਹੜੀਆਂ ਉਹ ਇਹਦੇ ਵਿੱਚ ਪਾ ਲਾਂਗੇ। ਗੈਸ ਆਪਾਂ ਕੇਰਾਂ ਬੰਦ ਕਰਤਾ, ਕਿਉਂਕਿ ਫਿਰ ਆਏਂ ਆ ਬਈ ਥੱਲੇ ਲੱਗਦੀ ਆ ਬੌਲੀ। ਇਹਨੂੰ ਆਪਾਂ ਵਿੱਚ ਪੂਰੀ ਤਰ੍ਹਾਂ ਦੇ ਨਾਲ ਨਾ ਮਿਕਸ ਕਰ ਲਈਏ। ਫਿਰ ਆਪਾਂ ਗੈਸ ਆ ਜਿਹੜਾ ਉਹ ਚਲਾ ਲੈਣਾ ਹੈ, ਪਰ ਰੱਖਣਾ ਆਪਾਂ ਬਿਲਕੁਲ ਲੋ ਤੇ ਰੱਖਣਾ ਹੈ। ਹਾਂਜੀ, ਗੈਸ ਆਪਾਂ ਫੇਰ ਜੀ ਜਿਹੜਾ ਇਹ ਚਾਲੂ ਕਰ ਲਿਆ ਸੇਕ ਤੇ ਆਪਾਂ ਬਿਲਕੁਲ ਲੋ ਤੇ ਰੱਖਿਆ ਵਾ ਗੈਸ। ਤੇ ਇਹਨੂੰ ਆਪਾਂ ਲਿਆ ਜੀ ਮਿਲਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਾਸਨੀ। ਲਓ ਜੀ, ਚਾਸਨੀ ਆਪਾਂ ਵਿੱਚ ਪਾਤੀ ਆ। ਇਹਨੂੰ ਗੈਸ ਦੇ ਉੱਤੇ ਹੀ ਆਪਾਂ ਜਿਹੜੀ ਚਾਸਨੀ ਇਹਦੇ ਵਿੱਚ ਮਿਕਸ ਕਰਨੀ ਆ। ਲਓ ਜੀ, ਗੈਸ ਆਪਣਾ ਔਨ ਆ ਤੇ ਆਪਾਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ, ਪਰ ਤੁਸੀਂ ਨਾ ਇਹਨੂੰ ਹਿਲਾਉਣਾ ਵੀ ਆ ਤੇ ਗੈਸ ਦੂਜਾ ਬਿਲਕੁਲ ਹੀ ਲੋ ਤੇ ਰੱਖਣਾ ਹੈ ਤੇ ਗੈਸ ਨਹੀਂ ਆਪਾਂ ਬਾਹਲਾ ਔਨ ਕਰਨਾ। ਭਾਵੇਂ ਇਹਨੂੰ ਤੁਸੀਂ ਥੱਲੇ ਲਾਹ ਕੇ ਮਿਕਸ ਕਰ ਲਿਓ, ਇਹ ਕੋਈ ਐਂ ਨਹੀਂ ਹੈਗਾ ਵੀ ਆਪਾਂ ਉੱਤੇ ਹੀ ਰੱਖਣਾ, ਉੱਤੇ ਤਾਂ ਇਹ ਨਾ ਮੱਲੋ ਮੱਲੀ ਲੱਗੂਗੀ। ਤੇ ਦੇਖੋ ਜੀ, ਲਓ ਜੀ, ਇਹ ਮਿਕਸਚਰ ਆਪਣਾ ਜਿਹੜਾ ਬਿਲਕੁਲ ਤਿਆਰ ਹੋ ਗਿਆ। ਤੇ ਆਪਾਂ ਇਹਦੇ ਵਿੱਚ ਕੋਈ ਡਰਾਈ ਫਰੂਟ ਨਹੀਂ ਪਾਉਣਾ ਹੈਗਾ, ਕਿਉਂਕਿ ਬਾਉਲੀ ਗਰਮ ਹੁੰਦੀ ਹੈ, ਠੀਕ ਹੈ ਜੀ। ਜੇ ਆਪਣੇ ਮਹੀਨੇ, ਮਤਲਬ ਮੌਸਮ ਦਾ ਫਰਕ ਆ, ਜਿਵੇਂ ਹੁਣ ਜਨਵਰੀ, ਦਸੰਬਰ ਜਨਵਰੀ ਦੇ ਵਿੱਚ ਆਪਾਂ ਬਣਾਵਾਂਗੇ, ਉਦੋਂ ਆਪਾਂ ਪਾ ਸਕਦੇ ਹਾਂ। ਤੇ ਜੇ ਹੁਣ ਅੱਜ ਕੱਲ੍ਹ ਜਾਂ ਗਰਮੀ 'ਚ, ਤੇ ਹਜੇ ਨਹੀਂ ਆਪਾਂ ਪਾਉਣੀ ਸਤੰਬਰ ਮਹੀਨੇ 'ਚ। ਚਲੋ ਜੀ, ਹੁਣ ਆਪਾਂ ਗੈਸ ਕਰਦੇ ਹਾਂ ਬੰਦ ਜੀ, ਤੇ ਇਹਦੀਆਂ ਆਪਾਂ ਮਾੜਾ ਜਿਹਾ ਇਹਨੂੰ ਠੰਡਾ ਹੋਣ ਦਿੰਦੇ ਹਾਂ, ਤੇ ਫੇਰ ਆਪਾਂ ਇਹਦੀਆਂ ਜਿਹੜੀਆਂ ਪਿੰਨੀਆਂ ਏ ਉਹ ਵੱਟਦੇ ਹਾਂ। ਥੱਲੇ ਲਾ ਕੇ ਥੋੜਾ ਜਿਹਾ ਹੋਰ ਹਿਲਾ ਲੈਂਦੇ ਆਪਾਂ ਇਹਨਾਂ ਨੂੰ। ਲਓ ਜੀ, ਆਪਾਂ ਹੁਣ ਇਹਦੀਆਂ ਪਿੰਨੀਆਂ ਹੀ ਠੰਡਾ ਹੋ ਗਿਆ ਤੇ ਕੋਸੇ ਕੋਸੇ ਜਿਹੇ ਇਹਦੀਆਂ ਪਿੰਨੀਆਂ ਜਿਹੜੀਆਂ ਆਪਾਂ ਉਹ ਵੱਟ ਲੈਣੀਆਂ। ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਪਿੰਨੀਆਂ ਬਣੀਆਂ ਤੇ ਸਵਾਦ ਇਹਨਾਂ ਦਾ ਐਂ ਆਉਂਦਾ ਜਿਵੇਂ ਆਪਾਂ ਖੋਏ ਦੀ ਪਿੰਨੀ ਖਾਂਦੇ ਹੁੰਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ, ਇਹ ਕੋਈ ਕਹਿਣ ਦੀ ਗੱਲ ਨਹੀਂ, ਸਵਾਦ ਹੀ ਇੰਨੀਆਂ ਜ਼ਿਆਦਾ ਬਣੀਆਂ ਇਹ। ਤੇ ਨਹੀਂ ਆਪਾਂ ਬਾਉਲੀ ਆ ਜਿਹੜੀ ਆਪਣੀ, ਬੱਚੇ ਜੇ ਆਪਾਂ ਉਵੇਂ ਜੇ ਬਣਾ ਦਿੰਦੇ ਆ ਨਾ ਸਿੱਧੀ ਜੀ, ਤੇ ਉਹ ਖੁਸ਼ ਹੋ ਕੇ ਨਹੀਂ ਖਾਂਦੇ, ਹਨਾ। ਤੇ ਇਹ ਬਹੁਤ ਵਧੀਆ ਚੀਜ਼ ਆ ਜਿਹੜੀ ਆਪਣੀ ਬਣੀ ਆ। ਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ, ਤੇ ਸਾਨੂੰ ਤਦ ਤੱਕ ਲਈ ਛੁੱਟੀਆਂ ਦਿਓ ਜੀ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀਡੀਓ ਆਪਾਂ ਕਿੱਥੋਂ ਵੇਖਦੇ ਆ ਤੇ ਤੁਹਾਨੂੰ ਸਾਡੀ ਇਹ ਰੈਸਪੀ ਕਿਵੇਂ ਲੱਗੀ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।